ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਜੋ ਤੁਸੀਂ ਦੇਖ ਰਹੇ ਹੋ, ਸਮਾਰਟ ਸਿਟੀ ਲੁਧਿਆਣਾ ਫੀਲਡ ਗੰਜ ਇਲਾਕੇ ਦਾ ਮੁਹੱਲਾ ਹੈ, ਜਿੱਥੇ ਦੀ ਇਹ ਵੀਡੀਓ ਹੈ। ਤੁਸੀਂ ਦੇਖੋ, ਪਾਣੀ ਘਰਾਂ ਦੇ ਅੰਦਰ ਤੱਕ ਆ ਵੜਿਆ ਹੈ। ਕੀ ਹਾਲ ਹੋਊਗਾ? ਕੋਈ ਸਿਸਟਮ ਨਹੀਂ ਹੈ ਕਿਸੇ ਪਾਸੇ ਪਾਣੀ ਨਿਕਲੇ। ਇੱਥੇ ਘਰਾਂ ਦੇ ਵਿੱਚ ਇੱਦਾਂ ਹੀ ਪਾਣੀ ਖੜ੍ਹਿਆ ਹੈ। ਜਿੱਥੇ ਵੀ ਜਾਈਏ ਪਾਣੀ ਪਾਣੀ, ਨਾ ਕੋਈ ਨਿਕਾਸੀ, ਨਾ ਕੋਈ ਸੀਵਰੇਜ ਸਾਫ਼, ਕੁਛ ਨਹੀਂ, ਬਸ ਬੁਰਾ ਹਾਲ ਆ। ਸਾਰਾ ਸਮਾਨ ਤਹਿਸ ਨਹਿਸ ਹੋਇਆ ਪਿਆ ਹੈ। ਸੰਗਤ ਜੀ, ਤੁਸੀਂ ਆਪ ਹੀ ਦੇਖੋ ਕੀ ਹਾਲ ਹੋਇਆ ਪਿਆ। ਘਰ ਦਾ ਸਾਰਾ ਸਮਾਨ ਖਰਾਬ, ਸਾਰਾ ਅਲਮਾਰੀਆਂ, ਫਰਿੱਜ, ਸਭ ਕੁਛ ਡੁੱਬ ਚੁੱਕਿਆ। ਨਾ ਕੋਈ ਨਿਕਾਸੀ ਨਾਮ ਦੀ ਕੋਈ ਚੀਜ਼ ਹੀ ਨਹੀਂ। ਸਰਕਾਰ ਸੌ ਪਰਸੈਂਟ ਫੇਲ ਹੋ ਚੁੱਕੀ ਹੈ। ਹਜੇ ਤਾਂ ਇਹ ਸ਼ਹਿਰ ਦਾ ਹੀ ਪਾਣੀ ਆ, ਜੇ ਕਿਤੇ ਦਰਿਆ ਦਾ ਆ ਗਿਆ ਤਾਂ ਵਾਹਿਗੁਰੂ ਹੀ ਭਲੀ ਕਰੇ। ਇਹ ਸ਼ਹਿਰ ਦਾ ਹੀ ਪਾਣੀ ਨਹੀਂ ਸਾਂਭਿਆ ਗਿਆ ਇਹਨਾਂ ਤੋਂ ਹੁਣ ਤੱਕ। ਹਰ ਸਾਲ ਇਹੀ ਸਿਸਟਮ ਹੁੰਦਾ ਹਰ ਬਰਸਾਤਾਂ ਦੇ ਦਿਨਾਂ ਦੇ ਵਿੱਚ। ਆਹ ਦੇਖੋ, ਬੰਦੇ ਹੁਣ ਕਦੋਂ ਤੋਂ ਕਦੋਂ ਉੱਠਣਗੇ ਹੁਣ? ਤੇ ਉੱਧਰੋਂ ਕਿਸਾਨਾਂ ਨੂੰ ਮਾਰ ਪੈ ਰਹੀ ਹੈ, ਇੱਧਰ ਸ਼ਹਿਰ ਵਾਸੀਆਂ ਨੂੰ ਵੀ। ਦਰਿਆ, ਬੁੱਢਾ ਦਰਿਆ ਨੱਕੋ ਨੱਕ ਭਰਿਆ ਪਿਆ ਹੈ, ਉਹਦਾ ਉਹਦੇ ਵੱਲ ਵੀ ਕੋਈ ਧਿਆਨ ਨਹੀਂ ਜਾ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।